ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਕੰਮਾਂ ਕਾਜਾਂ 'ਚ ਬਰਕਤਾਂ ਪਾਣ। ਅੱਜ ਠੰਡ ਬਹੁਤ ਜ਼ਿਆਦਾ ਹੈ। ਅੱਜ ਏਕਮ ਪੂਰੇ ਸਟਾਈਲ ਨਾਲ, ਵਧੀਆ ਤਰੀਕੇ ਨਾਲ ਟਿਊਸ਼ਨ ਜਾ ਰਹੀ, ਤਿਆਰ ਹੋ ਕੇ। ਬਸ ਕਰ, ਬਸ। ਹਾਂ, ਰੰਗ ਵੀ ਸੋਹਣਾ ਹੋ ਗਿਆ ਟੋਪੀ ਪਾ ਕੇ ਨਾ, ਨਿਖਰ ਗਈ ਤੂੰ।
ਮੇਰੀ ਲਿਪ ਗਲੋਸ।
ਕਿਹੜੀ ਵਾਲੀ? ਉਹ ਬੈੱਡ ਦੀ ਢੋਹ 'ਚ ਤੇਰੀ ਵਾਲੀ ਸਾਈਡ। ਅੱਜ ਵੀ ਠੰਡ ਬੜੀ ਜ਼ਿਆਦਾ ਹੈ, ਜਿਵੇਂ ਬਰਫ਼ ਬਰਫ਼ ਵਾਲੀ ਠੰਡ ਲੱਗਦੀ ਪਈ ਹੈ ਸਾਨੂੰ ਸਾਰਿਆਂ ਨੂੰ। ਕੰਮ ਵੀ ਕਰਨੇ ਪੈਣੇ ਆ, ਠੰਡ ਦਾ ਤੇ ਕੋਈ ਨਹੀਂ। ਇੰਨਾ ਟਾਈਮ ਨਾਲ ਸਬਜ਼ੀ ਬਣਾਈਏ, ਰੋਟੀ ਬਣਾਈਏ ਤੇ ਬਿਸਤਰਿਆਂ 'ਚ ਬਹਿ ਜਾਈਏ। ਅੱਜ ਤੇ ਕੁਛ ਐਵੇਂ ਦੀ ਕੰਡੀਸ਼ਨ ਹੈਗੀ ਹੈ। ਕੰਮ ਤੇ ਕਰਨੇ ਪੈਣੇ। ਉਸ ਤੋਂ ਪਹਿਲਾਂ ਕਰ ਲਈਏ ਆਪਾਂ ਚੇਂਜ, ਕਿਉਂਕਿ ਵਾਈਟ ਕਲਰ ਦੀ ਜਰਸੀ ਹੈ, ਬਰਤਨ ਧੋਣ ਲੱਗੇ ਗੰਦੀ ਹੋ ਜਾਏਗੀ। ਅੱਜ ਵੀ ਸਾਡੇ ਨਾ ਸਵੇਰ ਦੇ 9 ਵਜੇ ਦੀ ਲਾਈਟ ਗਈ ਹੋਈ ਹੈ ਤੇ 5:30 ਵਜੇ ਆਣੀ ਹੈ ਤੇ ਸਾਡੇ 2 ਦਿਨ ਦੇ ਕੱਪੜੇ ਪਏ ਨੇ ਧੋਣ ਵਾਲੇ। ਹਾਏ ਵੇ, ਕਿੱਡੇ ਡਰਾਮੇ ਕਰਦੇ ਟਿਊਸ਼ਨ ਜਾਣ। ਚਲੇ ਜੋ, ਚਲੇ ਜੋ। ਕਿਤੇ ਹੋਰ ਜਾਣਾ ਹੋਵੇ, ਮਿੰਟ 'ਚ ਤਿਆਰ ਹੋ ਜਾਂਦੇ ਤੇ ਸਕੂਲੇ ਟਿਊਸ਼ਨ ਜਾਣ ਲੱਗੇ ਨਾ ਕਿੱਡੀਆਂ ਮਿੰਨਤਾਂ ਕਰਦੇ ਨੇ, ਕਰਵਾਉਂਦੇ ਨੇ ਮਾਂ ਦੀਆਂ ਮਿੰਨਤਾਂ। ਕਰਦੇ ਕੀ, ਮਾਂ ਹੀ ਇਹਨਾਂ ਦੀਆਂ ਮਿੰਨਤਾਂ ਕਰਦੀ ਹੈ। ਅੱਜ ਗਏ ਸੀ ਵੀ ਮਾਰਕੀਟ ਤੇ ਥੋੜਾ ਬਹੁਤਾ ਘਰ ਦਾ ਸਮਾਨ ਸੀ ਉਹ ਲਿਆਉਣ ਵਾਲਾ, ਉਹ ਲੈ ਕੇ ਆਏ ਆ। ਚਲੋ, ਮੈਂ ਚੇਂਜ ਕਰਨ ਜਾਨੀ ਹਾਂ, ਲੇਕਿਨ ਬੱਚਿਆਂ ਦੀ ਗੱਲਾਂ 'ਚ ਆ ਕੇ ਫਿਰ ਵਾਪਸ ਮੁੜ ਆਉਂਦੀ ਹਾਂ। ਹੁਣ ਪਹਿਲੇ ਕੱਪੜੇ ਚੇਂਜ ਚੂੰਜ ਕਰ ਲਈਏ, ਉਹਦੇ ਬਾਅਦ ਘਰ ਦੇ ਕੰਮ ਧੰਦੇ ਕਰ ਲਈਏ, ਕਿਉਂਕਿ ਹੁਣ ਇਹ ਸਾਰੇ ਕੰਮ ਪਏ ਨੇ, ਬਰਤਨ ਧੋਣ ਵਾਲੇ ਪਏ ਨੇ, ਚਾਹ ਬਣਾ ਕੇ ਪੀਤੀ ਹੈ, ਆਟਾ ਗੁੰਨਣ ਵਾਲਾ ਪਿਆ ਹੈ, ਸਬਜ਼ੀ ਨੂੰ ਤੜਕਾ ਲਗਾਉਣਾ ਹੈ, ਸਭ ਪਿਆ ਕੰਮ। ਸਰਦਾਰ ਜੀ, ਰਹਿਮ ਚਲੀ ਗਈ ਟਿਊਸ਼ਨ? ਇਹ ਨਹੀਂ ਜਾਂਦੀ। ਰਹਿਮ ਪੁੱਤ ਨੂੰ ਤੇ ਨਾ ਸਿਰਫ ਕਲਰ ਕਰਨਾ ਪਸੰਦ ਹੈ, ਡਰਾਇੰਗ ਕਰਨਾ, ਹੋਰ ਕੋਈ ਪੜ੍ਹਾਈ ਦਾ ਲੈਣਾ ਦੇਣਾ ਨਹੀਂ ਹੈਗਾ ਇਹਦਾ ਕਿਸੇ ਪੜ੍ਹਾਈ ਨਾਲ ਵੀ, ਹੈ ਨਾ?
ਕੰਧਾਂ ਚੋਂ ਕਰ ਤਰੱਕੇ ਜਾਈ ਯਾਰ। ਯਾਰ, ਇਹ ਚੀਜ਼ਾਂ ਹੀ ਕੋਣੀ ਪੂਰੀਆਂ ਹੋਣੀਆਂ ਇਹਨਾਂ ਦੀਆਂ, ਮੈਂ ਚਪੇੜ ਮਾਰਨੀ ਆ।
ਚੀਜ਼ੀ ਨਹੀਂ ਚਾਹੀਦੀ ਤੈਨੂੰ? ਚਪੇੜ ਚਾਹੀਦੀ ਆ?
ਪਰਾਂ ਹੋ, ਆ ਰੱਖੀਏ ਵਿੱਚ।
ਕ੍ਰੈਕਸ ਖਾਦੇ ਨਾ, ਕ੍ਰੈਕਸ? ਚੀਜ਼ੀ ਕੋਈ ਨਹੀਂ ਚਾਹਣੀ, ਹੁਣ ਬਿਸਤਰੇ 'ਚ ਚੱਲੋ। ਮੈਂ ਤੁਹਾਨੂੰ ਦਿੰਨੀ ਆ ਦੂਧੂ।
ਚੁੱਕ ਯਾਰ।
ਨਹੀਂ ਪੀਏਂਗੇ ਮੇਰੇ ਬਿਸਤਰੇ।
ਤਾਂ ਉੱਠ ਯਾਰ, ਤਾਂ ਵੀ ਰੱਖਣਾ।
ਜੈਮਸ ਇੱਥੇ ਕਿੱਥੇ ਮਿਲਦੀ ਹੈ? ਜੈਮਸ ਇੱਥੇ ਨਹੀਂ ਮਿਲਦੀ। ਹੋਰ ਕੁਛ, ਹੋਰ ਕੁਛ? ਦੁੱਧ ਪੀ ਲੈ।
ਆ ਫੜ ਯਾਰ, ਵਿੱਚ ਬਿਠਾ ਜਾਈ।
ਕੋਕਲੀ ਖਾਏਂਗੀ? ਬਿਸਕਿਟ ਚਾਹੀਦੀ? ਮੈਂ ਹੁਣੇ ਦੇ ਦੇਣੀ। ਬਿਸਕਿਟ ਵਾਲੀ ਕਿਹੜੀ ਗੱਲ ਹੈ, ਉਹ ਤੇ ਵਧੀਆ ਚੀਜ਼ ਹੈ।
ਇੱਕ ਮਿੰਟ, ਰਹਿਮ ਪਾਸੇ ਜਾ।
ਬਿਸਤਰੇ ਕੱਢਣੇ, ਰੱਖਣੇ। ਰਾਤ ਨੂੰ ਲੋੜ ਪੈ ਗਈ ਸੀ ਰਜਾਈ ਦੀ, ਕੱਢੀ ਸੀ, ਹੁਣ ਦੁਬਾਰਾ ਰੱਖਦੇ ਪਏ ਨੇ, ਦੁਬਾਰਾ ਧੁੱਪ ਧੁੱਪ ਲਵਾ ਕੇ ਵਾਪਸ ਰੱਖ ਰਹੇ ਹਾਂ। ਧੁੱਪ ਤੇ ਹੈਗੀ ਆ, ਪਰ ਠੰਡ ਬਹੁਤ ਜ਼ਿਆਦਾ ਹੈ ਕਿ ਧੁੱਪ ਵੀ ਅਸਰ ਨਹੀਂ ਕਰਦੀ ਪਈ, ਮਜ਼ਾ ਜਿਹਾ ਨਹੀਂ ਆ ਰਿਹਾ ਧੁੱਪ ਸੇਕਣ 'ਚ ਵੀ। ਨਿੱਕੀ, ਤੈਨੂੰ ਬੰਦ ਕਰ ਦਈਏ? ਤੂੰ ਚੀਜ਼ੀਆਂ ਜ਼ਿਆਦਾ ਖਾਨੀ ਹੈ। ਆ ਬੈੱਡ ਦੇ ਵਿੱਚ ਬੰਦ ਕਰ ਦਈਏ ਤੈਨੂੰ? ਇਹਦੇ ਬੰਦ ਕਰੀਏ ਤੈਨੂੰ ਇਹਦੇ ਵਿੱਚ?
ਨਹੀਂ।
ਫਿਰ ਸਕੂਲ ਜਾਇਆ ਕਰੇਂਗੀ ਹੱਸ ਕੇ?
ਨਹੀਂ।
ਰੋ ਕੇ ਜਾਨੀ ਹੈ ਨਾ ਸਕੂਲੇ?
ਨਹੀਂ ਜਾਊਂਗੀ।
ਸਕੂਲੇ।
ਫਿਰ ਕਿਵੇਂ ਜਾਇਆ ਕਰੇਂਗੀ, ਦੱਸ?
ਨਹੀਂ ਜਾਊਂਗੀ, ਨਹੀਂ ਜਾਊਂਗੀ।
ਨਹੀਂ ਜਾਏਂਗੀ? ਛੇਤੀ ਕਰੋ ਯਾਰ।
ਕੱਲ ਛੁੱਟੀ ਆ।
ਕੱਲ ਛੁੱਟੀ ਆ?
ਹਾਂ।
ਹਾਂ ਬਈ, ਮੇਰੇ ਪੁੱਤ ਨੂੰ ਤੇ ਦੋ ਛੁੱਟੀਆਂ, ਕੱਲ ਸੰਡੇ ਦੀ ਤੇ ਪਰਸੋਂ ਮੰਡੇ ਦੀ। ਬੱਲੇ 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 ਬੱਲੇ, ਮਜ਼ੇ ਆ ਗਏ ਰਹਿਮ
ਦੀਦੀ
ਨਹੀਂ ਮੈਂ
ਨੂੰ।
ਨੂੰ ਵੀ ਦੋ।
ਹਾਂ, ਸਾਰਿਆਂ ਨੂੰ।
ਵੀਰ ਨੂੰ ਵੀ ਦੋ।
ਕਿਹੜੇ ਵੇਲੇ ਤੈਨੂੰ ਪਿਆਰ ਆ ਜਾਂਦਾ ਹੈ ਨਾ, ਕਿਹੜੇ ਵੇਲੇ ਤੂੰ ਗੁੱਸਾ ਗੁੱਸਾ ਕਰਦੀ ਹੈ ਮੇਰੇ ਨਾਲ। ਉਹ ਬਸ ਕਰੋ।
ਉਹ ਨਹੀਂ ਸੂਤਰ ਆਉਣ ਡਈ, ਇੱਕ ਮਿੰਟ।
ਬਈ ਰਹਿਮ ਦੀ ਭੂਆ ਗਈ ਸੀ ਜਲੰਧਰ ਬਸੰਤ ਵੇਖਣ ਕੱਲ ਪਰਸੋਂ, ਤੇ ਕੱਲ ਆਏ ਤੇ ਕੱਲ ਉਹਨਾਂ ਨੇ ਲਿਆ ਕੇ ਦਿੱਤਾ ਰਹਿਮ ਤੇ ਵੀਰ ਨੂੰ ਗਿਫਟ। ਤੇ ਵੀਰ ਨੂੰ ਲਿਆ ਕੇ ਦਿੱਤੀ ਸੀ ਆ ਬੋਲ, ਉੱਥੇ ਮੇਲਾ ਲੱਗਦਾ ਬਸੰਤ ਦਾ, ਤੇ ਵੀਰ ਨੂੰ ਬੋਲ ਲਿਆ ਕੇ ਦਿੱਤੀ ਹੈ। ਇਹ ਲਾਈਟ ਨਹੀਂ ਜਗਦੀ, ਉਹ ਜਗ ਗਈ।
ਮੰਮੀ, ਮੈਨੂੰ।
ਬੋਲ ਲਿਆ ਕੇ ਦਿੱਤੀ ਵੀਰ ਨੂੰ, ਤੇ ਰਹਿਮ ਨੂੰ ਕੀ ਲਿਆ ਕੇ ਦਿੱਤਾ ਭੂਈ ਨੇ?
ਮੈਨੂੰ ਢੋਲ।
ਹਾਂਜੀ, ਆ ਢੋਲ। ਚਲੋ ਵਜਾਓ ਵਜਾਓ।
ਹਾਂ। ਤੁਸੀਂ ਨੱਚੋ।
ਹਾਂ, ਮੈਂ ਨੱਚਾਂ, ਤੁਸੀਂ ਢੋਲ ਵਜਾਓ, ਮੈਂ ਨੱਚਾਂ।
ਹਾਂ। ਹਾਂ।
ਉਹ ਚਲੋ ਫਿਰ।
ਹਾਂ।
ਆਏ ਡਿੰਗ ਡਿੰਗ ਲੱਕ ਲੱਕ ਡਿੰਗ ਡਿੰਗ।
ਆਸੇ ਨਹੀਂ, ਆਸੇ।
ਕੈਸੇ?
ਆਸੇ।
ਉਹ ਵਾਲਾ ਡਾਂਸ ਤੇ ਤੇਰੇ ਡੈਡੀ ਨੂੰ ਵਧੀਆ ਆਉਂਦਾ ਹੈ। ਡੈਡੀ ਕਰਦੇ ਨੇ ਨਾਗਿਨ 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 ਨਾਗਿਨ। ਤੇਰੇ ਡੈਡੀ ਨੂੰ ਨਾਗਿਨ ਡਾਂਸ ਆਉਂਦਾ ਹੈ। ਵਜਾ ਵਜਾ ਵਜਾ, ਬੜਾ ਸੋਹਣਾ ਵਜਾਉਂਦੀ ਪਈ ਛੋਟੀ ਜੀ। ਹਾਂ, ਹਾਏ
ਤੁਸੀਂ ਬਜਾਓ।
ਫੜ ਯਾਰ।
ਹਾਏ ਹਾਏ, ਬੱਲੇ ਬੱਲੇ।
ਮੰਮੀ, ਤੁਸੀਂ ਨੱਚੋ ਐਵੇਂ ਐਵੇਂ ਐਵੇਂ।
ਐਵੇਂ
ਕਿਆ ਬਿਸਕੁਟ?
ਹੈ?
ਕਿਆ ਬਿਸਕੁਟ?
ਕਿਹੜੇ?
ਕਿਆ ਬਣੇ?
ਪੁੱਤ, ਬਿਸਕਿਟਾਂ ਵਰਗੇ ਬਿਸਕਿਟ ਨੇ। ਕੀ ਹੋਇਆ ਇਹਨਾਂ ਨੂੰ?
ਦੁੱਧ ਪਾਓ।
ਹੈ?
ਦੁੱਧ ਪਾਓ।
ਇਹ ਦੁੱਧ ਵਾਲੇ, ਮਿਲਕ ਵਾਲੇ ਬਿਸਕਿਟ ਹੈ, ਖਾ ਲਓ।
ਨਹੀਂ।
ਕੁਰਕੁਰੇ ਖਾਣੇ?
ਨਹੀਂ।
ਕੁਕਲੇ?
ਨਹੀਂ। ਕੁਰਕੁਰੇ ਵੀ ਖਾਣੇ ਆ।
ਹੋਰ ਕੀ ਖਾਣਾ? ਬਿਸਕਿਟ ਨਹੀਂ ਲੰਘਦੇ?
ਬਿਸਕਿਟ ਵੀ ਖਾਣੀ ਆ, ਵੱਡੀ ਵਾਲੀ, ਇੰਦੀ ਵਾਲੀ।
ਐਡੇ ਵੱਡੇ ਬਿਸਕਿਟ ਖਾਣੇ ਆ?
ਹਾਂ।
ਉਹ ਤੇਰੀ। ਬੱਚੇ ਭੋਰਾ ਨਹੀਂ ਘਰੇ ਟਿਕਦੇ, ਠੰਡ 'ਚ ਤੇ ਖਾਸ ਕਰ। ਟਿਊਸ਼ਨ ਜਾਣ ਲੱਗੇ, ਸਕੂਲ ਜਾਣ ਲੱਗੇ ਠੰਡ ਲੱਗਦੀ ਹੈ, ਤੇ ਘੁੰਮਣ ਫਿਰਨ ਲੱਗੇ ਇਹਨਾਂ ਨੂੰ ਠੰਡ ਨਹੀਂ ਲੱਗਦੀ। ਬਈ ਆਪਾਂ ਤੇ ਹੁਣ ਆਟਾ ਗੁੰਨ ਲਿਆ, ਹੁਣ ਬਣਾਉਣੀ ਸਬਜ਼ੀ। ਮੇਰੇ ਜੁੱਤੇ ਨਹੀਂ ਲੱਭ ਰਹੇ, ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਈ ਆ ਮੈਂ। ਉਹ ਕਿੱਥੇ ਹੋ? ਕਿੱਥੇ ਲਾ ਕੇ ਭੁੱਲ ਗਈ ਆ? ਨੰਗੇ ਪੈਰ ਬੜੀ ਠੰਡ ਲੱਗਦੀ ਆ। ਆ ਰਹੇ, ਆ ਰਹੇ, ਆ ਰਹੇ। ਹਾਂਜੀ।
ਟੋਫੀ ਖਾਣੀ ਆ।
ਹੈ?
ਟੋਫੀ।
ਪੁੱਤੂ, ਹੋਰ ਟੌਫੀ ਨਹੀਂ ਖਾਣੀ, ਤੁਸੀਂ ਆਲਰੇਡੀ ਦੋ ਟੌਫੀਆਂ ਖਾ ਲਈਆਂ, ਦੋ ਕੈਂਡੀ ਖਾਈ ਨਾ ਉਹਨੇ। ਹੁਣ ਆ ਬਿਸਕਿਟ ਖਾਓ, ਤੁਹਾਡੇ ਕੋਲ ਬਿਸਕਿਟ ਪਏ ਆ, ਫਿਰ ਵੀ ਤੁਹਾਨੂੰ ਟੌਫੀ ਵੀ ਚੰਗੀ ਲੱਗ ਰਹੀ ਹੈ। ਟੌਫੀ ਪਿੱਛੇ ਨਾਰਾਜ਼ ਹੋ ਕੇ ਬਹਿ ਗਈ। ਚੱਲ ਦਿੰਨੀ ਆ ਫਿਰ, ਖੜੀ ਹੋ, ਬੈਠੋ, ਫਿਰ ਦਊਂਗੀ।
ਮੈਂ ਦੋ।
ਉੱਠੋ, ਉੱਠ ਕੇ ਬੈਠੋਗੇ ਤੇ ਹੀ ਦਊਂਗੀ, ਨਹੀਂ ਤੇ ਗਲੇ 'ਚ ਫਸ ਜਾਓਗੇ ਲੰਮੇ ਪੈ ਕੇ ਖਾਓਗੇ ਤੇ। ਸਿੱਧੇ ਹੋ ਕੇ ਇਸ਼ਾਰਾ ਲਾ ਕੇ ਬੈਠੋ।
ਐਵੇਂ।
ਐਵੇਂ ਤੇ ਗਲੇ ਚੜ ਜਾਏਗੀ ਫਿਰ ਆ।
ਉਹ ਵੀ ਫਸ ਗਈ। ਐਵੇਂ ਹੋ ਜਾਏਗਾ ਤੁਹਾਨੂੰ। ਸਿੱਧੇ ਹੋ ਕੇ ਬੈਠੋ। ਹਾਂ, ਐਵੇਂ ਬੈਠ ਕੇ ਫਿਰ ਠੀਕ ਹੈ। ਹੁਣ ਆ ਨਹੀਂ ਖਾਏਂਗੇ ਤੂੰ ਸੋਨੇ?
ਪੰਜ ਟੌਫੀਆਂ ਖਾਣੀਆਂ।
ਇੱਕ ਵੀ ਨਹੀਂ, ਦੋ ਵੀ ਨਹੀਂ, ਤਿੰਨ ਵੀ ਨਹੀਂ, ਪੰਜ ਟੋਫੀਆਂ ਖਾਣੀਆਂ। ਤੇ ਇਹਨਾਂ ਵਿੱਚੋਂ ਇੱਕ ਵੀ ਬਿਸਕਿਟ ਖਾਧਾ ਹੈ ਤੁਸੀਂ?
ਨਹੀਂ।
ਕਿਉਂ ਨਹੀਂ ਖਾਇਆ ਬਿਸਕਿਟ? ਹਾਏ ਨੀ ਐਟੀਟਿਊਡ ਮੇਰੇ ਬੱਚੇ ਦਾ। ਮੂੰਹ ਦਿਖਾਈ ਫਿਰ ਤੇਰੀ। ਆਏ ਹਾਏ ਨੀ ਮੈਂ ਸਦਕੇ ਜਾਵਾਂ ਐਵੇਂ। ਯਾਰ, ਮੇਰੇ ਤੋਂ ਵੀ ਨਹੀਂ ਹੁੰਦਾ, ਕਿੱਡਾ ਸੋਹਣਾ ਮੂੰਹ ਟੇਢਾ ਮੇਢਾ ਕਰਦੀ ਏ। ਪੰਜ ਟੋਫੀਆਂ ਖਾਏਂਗੀ, ਉਹਦੇ ਬਾਅਦ ਜਿਹੜੇ ਮਾਊ ਆਣੇ ਕੀ ਟੀਥ ਦੇ ਵਿੱਚ ਆ ਕਰੋ, ਆ ਕਰੋ। ਹਾਏ ਨੇ ਤੇਰੇ ਤੇ ਪਹਿਲੇ ਕੀਲਾ ਲੱਗੀ ਹੋਈ ਹੈ। ਹੁਣ ਨਾ ਸਵੇਰੇ ਖਾ ਲਈ ਟੋਫੀ।
ਨਹੀਂ, ਇੱਕ ਖਾਣੀ ਆ।
ਸਿਰਫ ਇੱਕ ਖਾਏਂਗੀ ਨਾ?
ਹਾਂ।
ਲਾ ਕੇ ਦਿੰਨੀ ਹੈ, ਠੀਕ ਹੈ? ਬਿਸਕਿਟ ਵੀ ਖਾਣੇ ਹੈ।
ਠੀਕ ਆ।
ਲਾ ਕੇ ਦਿੰਨੀ। ਮੈਂ ਬਣਾਉਣ ਲੱਗੀ ਹਾਂ ਸਬਜ਼ੀ। ਸਰਦਾਰ ਜੀ ਮੈਨੂੰ ਕਹਿ ਕੇ ਗਏ ਨੇ, ਮੈਂ 5 ਮਿੰਟਾਂ ਦੇ ਵਿੱਚ ਆਨਾ, ਮੈਨੂੰ ਬੜਾ ਜ਼ਰੂਰੀ ਕੰਮ ਹੈ, ਉਦੋਂ ਤੱਕ ਤੂੰ ਰਹਿਮ ਕੋਲ ਬਹਿ ਤੇ ਫਿਰ ਆ ਕੇ ਸਬਜ਼ੀ ਮੈਂ ਬਹਿ ਜਾਊਂਗਾ, ਫਿਰ ਤੂੰ ਬਣਾਵੀਂ, ਨਹੀਂ ਤੇ ਰਹਿਮ ਬਿਸਤਰੇ ਚੋਂ ਨਿਕਲ ਜਾਂਦੀ ਹੈ, ਮਗਰ ਮਗਰ ਫਿਰਦੀ ਹੈ। ਤੇ ਹੁਣ ਸਰਦਾਰ ਜੀ ਤੋਂ 5 ਮਿੰਟ ਤੋਂ ਲੈ ਕੇ 15 ਮਿੰਟ ਹੋ ਚੁੱਕੇ ਨੇ। ਇਹ ਐਵੇਂ ਹੀ ਕਰਦੇ ਆ, ਇੱਕ ਵਾਰੀ ਜਾਣਗੇ ਕਿਤੇ 5 ਮਿੰਟ ਦਾ ਕਹਿ ਕੇ ਤੇ 15 20 20 ਮਿੰਟ ਜਾਂ ਅੱਧਾ ਅੱਧਾ ਘੰਟਾ ਹੀ ਘਰੇ ਨਹੀਂ ਆਉਂਦੇ। ਹੁਣ ਮੇਰੀ ਸਬਜ਼ੀ ਲੇਟ ਹੋ ਜਾਏਗੀ, ਰਹਿਮ ਆਵਾਜ਼ਾਂ ਅੰਦਰ ਮਾਰੀ ਜਾਂਦੀ ਹੈ। ਫਿਰ ਮੈਂ ਟੌਫੀ ਦੇ ਕੇ ਉਹਨੂੰ ਬੈਠ ਕੇ ਵੇਖਦੀ ਹਾਂ ਜੇ ਟਿਕਦੀ ਹੈ, ਕਿਉਂਕਿ ਬਈ ਠੰਡ ਬੜੀ ਆ ਅੱਜ ਯਾਰ, ਬਰਫ਼ ਪਈ ਹੋਈ ਆਪਣੇ ਫਿਰੋਜ਼ਪੁਰ ਤੇ। ਸੱਚੀ ਠੰਡ ਬਹੁਤ ਜ਼ਿਆਦਾ ਹੈ, ਬਰਫ਼ ਵਾਲੀ ਠੰਡ ਹੋਈ ਪਈ। ਟੌਫੀਆਂ ਪਤਾ ਨਹੀਂ ਮੈਨੂੰ ਕਿੱਥੇ ਰੱਖੀ, ਕਿੱਥੇ ਰੱਖ ਗਏ ਆ ਸਰਦਾਰ ਜੀ ਟੌਫੀਆਂ। ਓ ਬਈ, ਟੌਫੀਆਂ ਬੈਗ ਚੋਂ ਕੱਢੀਆਂ ਹੀ ਨਹੀਂ ਆ। ਮੈਂ ਤੇ ਇੱਕ ਹੀ ਦੇ ਕੇ ਆਉਂਗੀ, ਜ਼ਿਆਦਾ ਦੇਣੀਆਂ ਹੀ। ਆ ਲਓ ਜੀ ਤੁਹਾਡੀ ਟੌਫੀ। ਖੁਸ਼? ਹੁਣ ਹੋਰ ਨਹੀਂ ਮਿਲਣੀ, ਠੀਕ ਹੈ? ਹੁਣ ਚੁੱਪ ਕਰਕੇ ਬੈਠੋ, ਮੈਂ ਤੁਹਾਡੇ ਸਾਹਮਣੇ ਉੱਥੇ ਹੁਣ ਖੋਲ ਕੇ ਕਿਉਂ ਦਵਾਂ? ਤੇ ਹੁਣ ਮੈਂ ਨਾ ਸਬਜ਼ੀ ਬਣਾ ਰਹੀ ਹਾਂ, ਠੀਕ ਹੈ? ਤੁਸੀਂ ਇੱਥੇ ਬਹਿ ਕੇ ਫੋਨ ਦੇਖੋ, ਬਾਹਰ ਠੰਡ ਬਹੁਤ ਹੈ। ਓਕੇ। ਹਾਂ, ਪਾਪਾ ਲੈ ਕੇ ਆਣਗੇ ਤੁਹਾਡੇ ਵਾਸਤੇ। ਕੀ ਲੈ ਕੇ ਆਣਾ ਹੈ? ਕੀ ਪੈਕੇਟ? ਕਿਸ ਚੀਜ਼ ਦਾ? ਕੀ ਖਾਣਾ ਹੈ? ਬਿਸਕਿਟ? ਹਾਂ, ਮੈਂ ਬਿਸਕਿਟ ਆ ਜਿਹੜੇ ਬਿਸਕਿਟ ਪਏ ਆ, ਉਹ ਤੇ ਖਾ ਨਹੀਂ ਰਹੇ ਤੁਸੀਂ। ਚਲੋ ਵੱਡੇ ਵਾਲੇ ਖਾਣੇ, ਚਲੋ ਪਾਪਾ ਲੈ ਕੇ ਆਂਦੇ। ਕੈਂਡੀ ਫੜੋ। ਸਰਦਾਰ ਜੀ, ਮੈਂ ਸਬਜ਼ੀ ਕਾਦੀ ਬਣਾਵਾਂ ਹੈ?
ਮੂੰਹ ਦੀ।
ਨਾ ਘਰੇ ਪਿਆਜ਼ ਹੈਗੇ, ਨਾ ਘਰੇ ਲਸਣ ਹੈਗਾ, ਨਾ ਘਰੇ ਅਦਰਕ ਤੇ ਨਾ ਟਮਾਟਰ।
ਲੈ। ਕੀ?
ਕੱਲੀਆਂ ਹਰੀਆਂ ਮਿਰਚਾਂ ਏ।
ਲਿਆ ਦਿੰਦੇ ਪੈਕਟ।
ਹਰੀਆਂ ਮਿਰਚਾਂ ਪਾ ਕੇ ਸਬਜ਼ੀ ਬਣਾ ਦਾਂ ਕੱਲੀਆਂ? ਜਾਓ ਲਿਆ ਕੇ ਦੋ। ਟਾਈਮ ਵੇਖੋ ਯਾਰ, 6 ਵੱਜ ਗਏ। ਕਿਹੋ ਜਿਹੇ ਹੋਏ ਪਏ ਨੇ। ਨਾ ਅਦਰਕ ਹੈ, ਨਾ ਲਸਣ ਹੈ, ਨਾ ਪਿਆਜ਼ ਹੈ, ਨਾ ਟਮਾਟਰ, ਕੁਝ ਵੀ ਨਹੀਂ ਹੈ ਘਰੇ।
ਸਾਡੇ ਸਬਜ਼ੀ ਬਣਨੀ ਹੈ ਤੇ ਘਰੇ ਤੜਕੇ ਦਾ ਸਮਾਨ ਕੁਝ ਵੀ ਨਹੀਂ ਹੈ, ਇਹ ਹਾਲ ਹੈ। ਔਰ ਅਸੀਂ ਸਵੇਰੇ ਸ਼ਹਿਰ ਜਾ ਕੇ ਆਏ ਆ, ਉੱਥੋਂ ਸਿਰਫ ਜਿਹੜੀ ਚੀਜ਼ਾਂ ਘਰ ਦੀਆਂ ਯਾਦ ਸੀ ਉਹ ਲੈ ਕੇ ਅਸੀਂ ਵਾਪਸ ਆ ਗਏ, ਔਰ ਜਿਹੜੀਆਂ ਜ਼ਰੂਰੀ ਔਰ ਮੇਨ ਹੈ ਨਾ, ਉਹ ਸਾਨੂੰ ਯਾਦ ਹੀ ਨਹੀਂ ਹੈਗੀਆਂ, ਜਿਹੜੀਆਂ ਰੋਜ਼ ਵਰਤਨ ਚ ਆਉਂਦੀਆਂ। ਇਹ ਹਾਲ ਹੋਇਆ ਪਿਆ ਬਈ। ਸਾਡੇ ਤੇ ਬੱਚੇ ਸਾਨੂੰ ਨਾ ਲਈ ਬੈਠੇ ਨੇ। ਇੱਕ ਤੇ ਠੰਡ ਇੰਨੀ, ਉੱਤੋਂ ਬੱਚੇ ਖਰਚੇ ਇੰਨੇ ਸੁਣਾਉਂਦੇ ਨੇ। ਸਾਡੇ ਨਾਲ ਮੂੰਹ ਬਣਿਆ ਹੋਇਆ ਹੈ 2-3 ਦਿਨਾਂ ਤੋਂ ਕਿ ਮੰਮਾ ਸਾਨੂੰ ਕਿਤੇ ਘੁਮਾਉਣ ਲੈ ਕੇ ਜਾਓ। ਹੁਣੇ ਕੱਲ੍ਹ ਇਹਨਾਂ ਨੂੰ ਬਸੰਤ ਘੁਮਾ ਕੇ ਲੈ ਕੇ ਆਏ ਆ ਆਪਣੇ ਸ਼ਹਿਰ ਫਿਰੋਜ਼ਪੁਰ ਦੀ, ਲੇਕਿਨ ਰੱਜ ਨਹੀਂ ਆਇਆ। ਹੁਣ ਕਹਿੰਦੇ ਨੇ ਮੰਮਾ ਕੱਲ੍ਹ ਮਜ਼ਾ ਬੜਾ ਆਇਆ ਸੀ, ਹੁਣ ਅਸੀਂ ਕਿਤੇ 2 ਦਿਨ ਦੀ, ਯਾਨੀ ਕੱਲ੍ਹ ਔਰ ਪਰਸੋਂ ਦੀ ਛੁੱਟੀ ਹੈ, ਸੰਡੇ ਔਰ ਮੰਡੇ ਦੀ, ਤੇ ਮੰਮਾ ਆਪਾਂ ਕਿਤੇ ਪਾਸੇ ਚੱਲੀਏ ਘੁੰਮਣ। ਅੱਜ ਜਾਵਾਂਗੇ, ਰਾਤ ਰਵਾਂਗੇ ਤੇ ਕੱਲ੍ਹ ਆਵਾਂਗੇ। ਇੱਥੇ ਸੌਦੇ ਪਾਣੀ ਨੂੰ ਪੈਸੇ ਨਹੀਂ ਹੈਗੇ ਲਿਆਉਣ ਨੂੰ ਤੇ ਘੁੰਮਣ ਜਾਣ ਨੂੰ ਪੈਸੇ ਚਾਹੀਦੇ ਆ। ਵੀ ਸਾਡੇ ਕੋਲ ਪੈਸੇ ਨਹੀਂ ਹੈਗੇ ਕਿਤੇ ਘੁਮਾਉਣ ਨੂੰ ਬੱਚਿਆਂ ਨੂੰ, ਬੜਾ ਖਰਚਾ ਹੋ ਜਾਂਦਾ ਜਦੋਂ ਕਿਤੇ ਚਲੇ ਜਾਈਏ। ਅਸੀਂ ਤੇ ਕੱਲ੍ਹ ਬਸੰਤ ਗਏ ਆ ਤੇ ਸਾਨੂੰ ਪਤਾ ਅਸੀਂ ਕਿਵੇਂ ਗਏ ਆ, ਘੁਮਾ ਫਿਰਾ ਕੇ ਲੈ ਤੇ ਆਏ ਆ। ਇਹਦੇ ਖਰਚੇ ਹੀ ਬੜੇ ਕਰਾਉਂਦੇ ਆ, ਬੜਾ ਔਖਾ ਲੱਗਦਾ। ਤੁਹਾਡੇ ਬੱਚੇ ਵੀ ਐਵੇਂ ਤੰਗ ਕਰਦੇ ਹੋਣਗੇ, ਕਮੈਂਟ ਕਰਕੇ ਦੱਸ ਦੇਣਾ ਬਈ। ਜਿੰਨਾ ਮਰਜ਼ੀ ਘੁਮਾ ਫਿਰਾ ਲਓ, ਲੇਕਿਨ ਇਹਨਾਂ ਨੂੰ ਰੱਜ ਨਹੀਂ ਆਉਂਦਾ। ਹੁਣ ਇਹਨਾਂ ਦੇ ਯੂਨਿਟ ਟੈਸਟ ਚੱਲਦੇ ਪਏ ਨੇ। ਯੂਨਿਟ ਟੈਸਟ ਮੰਡੇ ਨੂੰ ਹੈ, ਉਹਦੇ ਬਾਅਦ, ਸੌਰੀ, ਮੰਡੇ ਨੂੰ, ਟਿਊਜ਼ਡੇ ਨੂੰ ਯੂਨਿਟ ਟੈਸਟ ਹੈ, ਉਹਦੇ ਬਾਅਦ ਵੈਡਨਸਡੇ ਨੂੰ। ਤਿੰਨ ਯੂਨਿਟ ਟੈਸਟ ਰਹਿ ਗਏ ਇਹਨਾਂ ਦੇ, ਉਹਦੇ ਬਾਅਦ ਉਹਨੇ ਫਾਈਨਲ ਪੇਪਰ ਸਟਾਰਟ ਹੋ ਜਾਣੇ ਇਹਨਾਂ ਬੱਚਿਆਂ ਦੇ। ਸਰਦਾਰ ਜੀ ਨੂੰ ਮੈਂ ਭੇਜਿਆ ਸਮਾਨ ਲੈਣ ਤੜਕੇ ਵਾਸਤੇ ਤੇ ਰਹਿਮ ਨਾਲ ਚਲੀ ਗਈ ਹੈ। ਤੇ ਹੁਣ ਰਹਿਮ ਨੇ ਮੈਨੂੰ ਪਤਾ ਹੈ ਕਿ ਜਿਹੜੀ ਚੀਜ਼ ਦੁਬਾਰਾ ਘਰੇ ਆਣੀ ਖਾਣ ਪੀਣ ਨੂੰ। ਬੱਚਿਆਂ ਦੀ ਚੀਜ਼ੀਆਂ ਹੀ ਪੂਰੀਆਂ ਨਹੀਂ ਹੁੰਦੀਆਂ। ਮੈਂ ਕਿਹਾ ਸੀ ਨਾ ਖਾਲੀ ਹੱਥ ਨਹੀਂ ਰਹਿਮ ਨੇ ਮੁੜਨਾ। ਆ ਵੇਖ ਲੋ, ਲੈ ਕੇ ਆਈ ਫਿਰ ਵੀ ਚੀਜ਼। ਰੱਜਦੇ ਹੀ ਨਹੀਂ, ਰੋਟੀ ਲੰਘਦੀ ਨਹੀਂ ਤੇ ਗੰਦ ਪਿਲ ਖਾਏ ਬਿਨਾਂ ਰੱਜਦੇ ਹੀ ਨਹੀਂ ਹੈ।
ਚੱਪਲਾਂ ਕਿੱਥੇ ਨੇ?
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਸਰਕਸ ਵਾਲਾ ਮਦਾਰੀ ਆਇਆ ਸਰਦਾਰ ਜੀ, ਉਧਰ ਵੇਖੋ ਜਰਾ, ਦਿਖਾਣਾ ਸਰਕਸ ਵਾਲਾ ਮਦਾਰੀ ਸਾਡਾ। ਸਰਕਸ ਵਾਲਾ ਮਦਾਰੀ। ਇੱਕ ਮਦਾਰੀ ਜੀ, ਦਿਖਾ ਦਿਓ ਕੋਈ ਤਮਾਸ਼ਾ। ਓਕੇ। ਬਈ ਸਬਜ਼ੀ ਤੇ ਬਣ ਚੱਲੀ ਹੈ, ਹੁਣ ਰੋਟੀਆਂ ਰਹਿ ਗਈਆਂ। ਜਦੋਂ ਤੱਕ ਸੀਟੀਆਂ ਨਹੀਂ ਵੱਜਦੀਆਂ ਕੁੱਕਰ ਨੂੰ, ਉਦੋਂ ਤੱਕ ਮੈਂ ਤਵਾ ਨਹੀਂ ਰੱਖ ਸਕਦੀ। ਰਹਿਮ ਨੇ ਤੇ ਏਕਮ ਨੂੰ ਤੇ ਸਬਜ਼ੀ ਮੈਂ ਹੁਣੇ ਸਿਰਫ ਦੱਸੀ ਸੀ ਕਿ ਛੋਲੀਆਂ ਤੇ ਪਨੀਰ ਬਣ ਰਿਹਾ ਹੈ, ਤੇ ਰਹਿਮ ਨੇ ਪਹਿਲੇ ਜੀਭ ਕੱਢ ਲਈ ਸੀ ਏਕਮ ਨੇ, ਕਿ ਇਹ ਕੋਈ ਸਬਜ਼ੀ ਹੈ, ਲੇਕਿਨ ਅਸੀਂ ਤੇ ਖਾਣੀ ਹੈ ਬਈ, ਕੋਈ ਖਾਵੇ ਨਾ ਖਾਵੇ।
ਹਾਏ ਵੇ, ਮੇਰੇ ਤੇ ਅੱਜ ਹੱਥ ਹੀ ਠਰੀ ਜਾਂਦੇ ਨੇ। ਆ ਇਹਨੇ ਫਾਹ ਲੈ ਲੈਣਾ ਕੁੜੀ ਨੇ ਡਰਮ ਦੇ ਨਾਲ ਹੀ, ਇਹ ਢੋਲ ਨਾਲ ਗਲੇ 'ਚ ਪਾਈ ਰੱਸੀ ਜਿਹੜੀ, ਇਧਰ ਵੇਖਣਾ ਹੀ ਯਾਰ।
ਮੰਮੀ, ਆ ਵੇਖਿਆ। ਮੰਮੀ, ਆ ਵੇਖਿਆ।
ਹਾਂ। ਹਾਂ, ਤੁਮ ਓਏ ਹੋਏ ਤਮਾਸ਼ਾ ਸੱਚੀ। ਬਾਥਰੂਮ 'ਚ ਗੀਜ਼ਰ ਲੱਗਿਆ ਹੋਇਆ ਤੇ ਪਾਣੀ ਇੰਨਾ ਗਰਮ ਹੋ ਗਿਆ ਨਾ ਕਿ ਰਸੋਈ 'ਚ ਗੀਜ਼ਰ ਨਹੀਂ ਹੈ, ਲੇਕਿਨ ਬਰਤਨ ਧੋਣ ਲੱਗੇ ਇੰਨਾ ਗਰਮ ਪਾਣੀ ਆਵੇ, ਮੈਂ ਭੱਜੀ ਗਈ ਬਾਥਰੂਮ 'ਚ ਗੀਜ਼ਰ ਬੰਦ ਕਰਨ। ਮੈਨੂੰ ਹੋ ਗਿਆ ਕਿ ਹਾਏ ਕਿਤੇ ਗੀਜ਼ਰ ਨਾ ਫਟ ਜੇ ਅੱਜ। ਸਰਦਾਰ ਜੀ ਹੁਣ ਮੇਰੇ ਤੋਂ ਪੁੱਛ ਰਹੇ ਨੇ ਕਿ ਤੂੰ ਗੀਜ਼ਰ ਕਿਉਂ ਬੰਦ ਕੀਤਾ। ਹੁਣ ਦੱਸਿਆ ਕਿ ਆ ਇਸ ਵਜ੍ਹਾ ਤੋਂ ਬੰਦ ਕੀਤਾ। ਸਰਦਾਰ ਜੀ, ਸਬਜ਼ੀ ਤੇ ਕੁੱਕਰ 'ਚ ਧਰ ਲਈ, ਪਰ ਇੱਕ ਕੰਮ ਹੈ ਜਿਹੜਾ ਮੈਂ ਨਹੀਂ ਕਰ ਸਕਦੀ, ਤੁਸੀਂ ਕਰ ਸਕਦੇ ਹੋ, ਮੇਰੇ ਤੋਂ ਨਹੀਂ ਹੋਣਾ। ਆਓ ਇੱਧਰ, ਨਹੀਂ ਤਾਂ ਸਬਜ਼ੀ ਐਵੇਂ ਰਿੱਝੀ ਜਾਊਗੀ, ਤਰੀ ਸੁੱਕ ਜਾਣੀ ਹੈ। ਉਹ ਚੀਜ਼ ਕੁੱਕਰ ਦਾ ਢੱਕਣ, ਕੁੱਕਰ ਦਾ ਢੱਕਣ ਮੇਰੇ ਤੋਂ ਨਹੀਂ ਲੱਗਦਾ ਪਈ।
ਪਾਣੀ ਹੋਰ ਪਾ ਫਿਰ, ਪਾਣੀ ਥੋੜਾ ਥੋੜਾ ਪਾਣੀ ਹੋਰ ਪਾ ਲਾ, ਥੋੜੀ ਪਤਲੀ ਰਹੂਗੀ ਨਾ, ਜ਼ਿਆਦਾ ਸੁੱਕ ਜਾਏਗੀ।
ਇਹ ਨਾ ਠੰਡ ਨਾਲ ਕੁੱਕਰ ਦੀ ਰਬੜ ਹੈ ਨਾ ਜਿਹੜੀ, ਉਹ ਜੰਮ ਜੀ ਜਾਂਦੀ ਹੈ ਯਾਰ, ਫਿਰ ਲੱਗਦੀ ਨਹੀਂ। ਇਸੇ ਕਰਕੇ ਸਰਦਾਰ ਜੀ ਲਾਣ। ਕੱਲ ਮੈਂ ਬੜੀ ਕਮਲੇ ਆ ਵਾਂਗੂ ਲੱਗੀ ਰਹੀ, ਫਿਰ ਮੈਂ ਗੁੱਸਾ ਬੜਾ ਚੜੇ
ਹਾਏ ਗੁੱਡੀ ਵੇ,
ਜਦੋਂ ਆਲੂ ਬਣਾਏ।
ਹਾਏ ਗੁੱਡੀ ਵੇ।
ਨਹੀਂ ਮੇਰੀ ਨੋਤੀਏ, ਮੇਰਾ ਜੋਕਰ। ਚੱਲ ਬਈ,
ਮੰਮੀ, ਆ ਵੇਖਿਆ।
ਤੁਸੀਂ ਸਟੀਮ ਪਹਿਲੇ ਹੀ ਕੱਢੀ ਜੋ।
ਉਹ ਸੈੱਟ ਕੀਤੀ ਆ।
ਮੰਮੀ, ਆ ਵੇਖਿਆ।
ਬਸ ਜਾਵਾਂ ਮੈਂ।
ਚਲੋ ਹਾਂਜੀ, ਜਾਓ ਤੁਸੀਂ ਨਹਾਓ।
ਮੰਮੀ, ਆ ਵੇਖੋ, ਆ ਵੇਖੋ।
ਹਾਂ ਬਈ, ਆਪਣੀ ਤੇ ਸਬਜ਼ੀ ਬਣ ਗਈ, ਆਪਾਂ ਤੇ ਵਿਹਲੇ, ਆਪਾਂ ਤੇ ਲੋਤੀ ਬਾਣੀ ਹੈ, ਖਾਣੀ ਹੈ, ਸੋ ਜਾਣਾ।
ਮੰਮੀ, ਆ ਵੇਖਿਆ। ਮੰਮੀ, ਆ ਵੇਖਿਆ।
ਹਾਂ, ਨਾਲੇ ਮੈਂ ਆਪਦੀ ਧੀ ਦਾ ਤਮਾਸ਼ਾ ਵੇਖ ਲਾਂ, ਸਰਕਸ਼ ਵਾਲਾ ਮੇਰਾ ਆਇਆ ਵਡਾਰੀ ਸੋਹਣਾ।
ਆ ਵੇਖੋ, ਆ ਵੇ।
ਤੇ ਇਸੇ ਨਾਲ ਜੀ ਆਪਾਂ
ਮੰਮੀ, ਆ ਵੇਖਿਆ।
ਇਹਦੀ ਤੇ ਸਰਕਸ ਹੀ ਵੇਖੀ ਜੋ ਬਸ। ਆ ਵੇਖਿਓ, ਆ ਵੇਖਿਓ। ਚਲੋ ਜੀ,
ਮੰਮੀ, ਮੈਂ ਤੁਹਾਡੇ ਵਾਸਤੇ ਕੀ ਲੈ ਕੇ ਆਇਆ ਅਗਲਾ?
ਲੈ ਕੇ ਆਇਆ ਕਰੋ ਬਈ। ਆਪਾਂ ਦੇ ਖੇਡ ਰਹੇ ਹਾਂ ਹੁਣ ਰਹਿਮ ਨਾਲ, ਵਿਹਲੇ ਆ।
ਮੰਮੀ, ਆ ਸਪੰਜ।
ਵਾਓ,
ਆ ਸੁੰਦਰ।
ਸੱਚੀ ਮੇਰੀ ਵਾਸਤੇ thank you Nemu, I love you Nemu. ਮੁਆ। ਹਾਂ, ਉਹ ਬਸ ਕਰ ਹੈ, ਇੱਥੇ ਤੇ ਇਹ ਕੁਝ ਚੱਲਦਾ ਰਹਿਣਾ ਬਈ। ਪਲੀਜ਼ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾ ਨਾ ਜਾਣਾ ਜੀ। ਵੀਡੀਓ ਪਸੰਦ ਆਣੀ ਚਾਹੀਦੀ ਹੈ, ਫੁੱਲ ਇੰਜੋਏ ਕਰਨਾ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ। ਐਂਡ ਵੀਡੀਓ ਪ੍ਰੇਮ ਬਾਏ ਕਰੋ, ਬਾਏ ਕਰੋ, ਬਾਏ ਕਰੋ, ਪਹਿਲੇ ਬਾਏ ਕਰੋ, ਪਹਿਲੇ ਬਾਏ ਕਰੋ, ਬਾਏ ਕਰੋ, ਫਿਰ ਬਾਏ ਕਰੋ ਨਾ ਯਾਰ, ਬਾਏ ਕਰੋ। ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਸ।
<laughs>